ਸਰਗੁਣ ਜਿਵੇਂ ਹੀ ਡਾਕਟਰ ਸਾਹਿਬ ਲਈ ਚਾਹ ਲੈ ਕੇ ਕਮਰੇ ਦੇ ਦਰਵਾਜ਼ੇ ਤੱਕ ਪਹੁੰਚੀ, ਉਸ ਨੂੰ ਆਪਣੀ ਸੱਸ ਤੇ ਡਾਕਟਰ ਦੀ ਆਵਾਜ਼ ਸੁਣਾਈ ਦਿੱਤੀ। ਅੰਦਰ ਹੋ ਰਹੀਆਂ ਗੱਲਾਂ ਸੁਣ ਕੇ ਸਰਗੁਣ ਦੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ। ਇੰਨਾ ਵੱਡਾ ਧੋਖਾ! ਸਰਗੁਣ ਬੜੇ ਸਧਾਰਨ ਜਿਹੇ ਗਰੀਬ ਘਰ ਦੀ ਕੁੜੀ ਸੀ। ਬਦਸੂਰਤ ਤਾਂ ਨਹੀਂ ਕਹਾਂਗੇ, ਪਰ ਸੁੰਦਰਤਾ ਦੇ ਵੀ ਕੋਈ ਵਿਸ਼ੇਸ਼ ਚਿੰਨ੍ਹ ਨਹੀਂ ਸੀ। ਚਪਟੀ ਤੇ ਅੱਗੇ ਤੋਂ ਫੈਲੀ ਹੋਈ ਨੱਕ ਨੇ ਚਿਹਰੇ ਨੂੰ ਥੋੜ੍ਹਾ ਹੋਰ ਵਿਗਾੜ ਦਿੱਤਾ ਸੀ। ਅਚਾਨਕ ਹੀ ਇੱਕ ਦਿਨ ਵੱਡੇ ਚੰਗੇ ਪਰਿਵਾਰ ਦਾ ਰਿਸ਼ਤਾ ਆਇਆ। ਸਭ ਹੈਰਾਨ ਸੀ। ਝੱਟ ਮੰਗਣੀ ਤੇ ਪੱਟ ਵਿਆਹ ਹੋ ਗਿਆ। ਬਰਾਤ ਅਤੇ ਮੁੰਡੇ ਨੂੰ ਦੇਖ ਕੇ ਸਰਗੁਣ ਦੀਆਂ ਸਹੇਲੀਆਂ, ਰਿਸ਼ਤੇਦਾਰ ਤੇ ਮੁਹੱਲਾ ਹੈਰਾਨੀ ਨਾਲ ਕਹਿ ਰਿਹਾ ਸੀ, ਇੰਨਾ ਵੱਡਾ ਅਮੀਰ ਘਰ, ਸਰਗੁਣ ਦੇ ਤਾਂ ਭਾਗ ਹੀ ਖੁੱਲ੍ਹ ਗਏ। ਸਹੁਰੇ ਭਾਵੇਂ ਸਰਗੁਣ ਦੇ ਬਹੁਤ ਅਮੀਰ ਨੇ, ਪਰ ਮੁੰਡਾ ਤਾਂ ਫਿਰ ਵੀ ਬੇਰੁਜ਼ਗਾਰ ਹੀ ਹੈ। ਸਹੁਰੇ ਪਹੁੰਚ ਕੇ ਸਰਗੁਣ ਉੱਥੇ ਦੀ ਰੌਣਕ ਦੇਖ ਕੇ ਹੈਰਾਨ ਰਹਿ ਗਈ। ਉਸ ਨੂੰ ਆਪਣੀ ਕਿਸਮਤ 'ਤੇ ਵਿਸ਼ਵਾਸ ਨਹੀਂ ਸੀ ਹੋ ਰਿਹਾ। ਪਤੀ ਵੀ ਉਸਦੇ ਪਿੱਛੇ ਪਾਗਲਾਂ ਵਾਂਗ ਲਾਟੂ ਦੀ ਤਰ੍ਹਾਂ ਘੁੰਮਦਾ ਰਹਿੰਦਾ, ਕਦੇ ਬਾਜ਼ਾਰ ਘੁਮਾਉਂਦਾ, ਕਦੇ ਫਿਲਮਾਂ ਦਿਖਾਉਂਦਾ। ਸੱਸ ਨਵੀਂ ਨਵੇਲੀ ਨੂੰਹ ਨੂੰ ਕੁਝ ਕੰਮ ਨਾ ਕਰਨ ਦਿੰਦੀ। ਦਿਓਰ ਤੇ ਜੇਠ ਵੀ ਲਾਡ ਲਡਾਉਂਦੇ। ਉਸ ਨੂੰ ਲੱਗਦਾ ਇਹ ਸਭ ਉਸਦਾ ਸੁਪਨਾ ਤਾਂ ਨਹੀਂ ਹੈ। ਆਪਣੀ ਕਿਸਮਤ 'ਤੇ ਮਾਣ ਕਰਦੀ, ਪਰ ਉਸਦੀ ਜੇਠਾਣੀ ਜ਼ਰੂਰ ਥੋੜ੍ਹੀ ਉਖੜੀ ਉਖੜੀ ਰਹਿੰਦੀ। ਉਹ ਜ਼ਿਆਦਾਤਰ ਰਸੋਈ ਦੇ ਕੰਮਾਂ ਵਿੱਚ ਜਾਂ ਆਪਣੀਆਂ ਦੋ ਧੀਆਂ ਦੇ ਵਿੱਚ ਹੀ ਉਲਝੀ ਰਹਿੰਦੀ। ਸਰਗੁਣ ਨਾਲ ਵੀ ਕੁਝ ਜ਼ਿਆਦਾ ਗੱਲਬਾਤ ਨਾ ਕਰਦੀ। ਕਦੇ-ਕਦੇ ਉਸ ਦੀਆਂ ਦੋਨੋਂ ਪਿਆਰੀਆਂ-ਪਿਆਰੀਆਂ ਧੀਆਂ ਛੋਟੀ ਮਾਂ ਛੋਟੀ ਮਾਂ ਕਰਦੇ ਹੋਏ ਉਸਦੇ ਕੋਲ ਆ ਜਾਂਦੀਆਂ। ਅਜਿਹੇ ਵਿੱਚ ਇੱਕ ਦਿਨ ਜੇਠਾਣੀ ਵੀ ਉਹਨਾਂ ਦੇ ਪਿੱਛੇ-ਪਿੱਛੇ ਉਸਦੇ ਕਮਰੇ ਵਿੱਚ ਆ ਗਈ। ਕੁਝ ਅਜੀਬ ਜਿਹੀਆਂ ਨਜ਼ਰਾਂ ਨਾਲ ਉਸ ਵੱਲ ਵੇਖਦੀ ਹੋਈ ਬੋਲੀ, ਸਾਰਾ ਦਿਨ ਕਮਰੇ ਵਿੱਚ ਬੈਠ ਕੇ ਤੇਰਾ ਜੀਅ ਨਹੀਂ ਘਬਰਾਉਂਦਾ? ਅੱਖਾਂ ਖੋਲ੍ਹ ਕੇ ਆਪਣੇ ਆਲੇ-ਦੁਆਲੇ ਦੇਖਿਆ ਕਰ। ਜਾਣਦੀ ਐਂ? ਉਹ ਕੁਝ ਕਹਿਣਾ ਚਾਹ ਰਹੀ ਸੀ। ਹਜੇ ਜੇਠਾਣੀ ਦੀ ਗੱਲ ਅਧੂਰੀ ਹੀ ਸੀ ਕਿ ਉਸੇ ਵਕਤ ਉਸਦੀ ਸੱਸ ਸੁਰਜੀਤ ਕੌਰ ਕਮਰੇ ਵਿੱਚ ਪਹੁੰਚ ਗਈ। ਬੜੀ ਨਾਰਾਜ਼ਗੀ ਨਾਲ ਬੜੀ ਨੂੰਹ ਨੂੰ ਕਹਿਣ ਲੱਗੀ, ਸਰਗੁਣ ਨੂੰ ਪਰੇਸ਼ਾਨ ਨਾ ਕਰ, ਉਹ ਹਜੇ ਨਵੀਂ ਨਵੇਲੀ ਆ, ਹੱਥਾਂ ਦੀ ਮਹਿੰਦੀ ਵੀ ਨਹੀਂ ਉਤਰੀ। ਘਰ ਦੇ ਕੰਮ ਮੈਂ ਇਸ ਤੋਂ ਸਵਾ ਮਹੀਨੇ ਤੱਕ ਨਹੀਂ ਕਰਵਾਉਣੇ। ਇਹ ਤੇਰੇ ਵਰਗੇ ਵੱਡੇ ਘਰ ਦੀ ਤਾਂ ਨਹੀਂ, ਪਰ ਮੇਰੇ ਪੁੱਤ ਦੀ ਪਸੰਦ ਹੈ। ਸਰਗੁਣ ਦਾ ਮਨ ਸੱਸ ਦੇ ਬੜੱਪਨ ਨੂੰ ਦੇਖ ਕੇ ਭਰ ਆਇਆ। ਨਾਗ ਪੰਚਮੀ ਦਾ ਦਿਨ ਸੀ। ਸਰਗੁਣ ਆਪਣੇ ਪਤੀ ਦੀਪਕ ਦੇ ਨਾਲ ਮੰਦਰ ਤੋਂ ਵਾਪਸ ਆਉਂਦੇ ਵਕਤ ਗੋਲਗੱਪੇ ਖਾਣ ਲਈ ਰੁਕ ਗਈ। ਇੰਨੇ ਵਿੱਚ ਇੱਕਦਮ ਮੀਂਹ ਆ ਗਿਆ। ਸਰਗੁਣ ਨੂੰ ਮੀਂਹ ਵਿੱਚ ਭਿੱਜਣਾ ਬਹੁਤ ਪਸੰਦ ਸੀ। ਉਸਨੇ ਦੀਪਕ ਨੂੰ ਵੀ ਆਪਣੇ ਵੱਲ ਖਿੱਚ ਲਿਆ। ਸਰਗੁਣ ਦੀ ਖੁਸ਼ੀ ਦੇਖਦੇ ਹੋਏ ਦੀਪਕ ਨੇ ਉਸ ਨੂੰ ਇੱਕ ਵਾਰ ਵੀ ਜਵਾਬ ਨਾ ਦਿੱਤਾ। ਉਹ ਪੂਰੀ ਤਰ੍ਹਾਂ ਭਿੱਜੇ ਹੋਏ ਜਦੋਂ ਘਰ ਵਾਪਸ ਆਏ ਤਾਂ ਸੱਸ ਦੇਖ ਕੇ ਗੁੱਸੇ ਵਿੱਚ ਚੀਕਣ ਲੱਗੀ, ਇਹ ਕੀ ਕੀਤਾ? ਪਾਣੀ ਵਿੱਚ ਭਿੱਜਣ ਨਾਲ ਦੀਪਕ ਤੇਰੀ ਤਬੀਅਤ ਖਰਾਬ ਹੋ ਜਾਂਦੀ ਹੈ। ਤੈਨੂੰ ਤਾਂ ਪਤਾ ਸੀ ਨਾ, ਤਾਂ ਤੂੰ ਨਹੀਂ ਸੀ ਰੋਕ ਸਕਦਾ ਸਰਗੁਣ ਨੂੰ? ਸਰਗੁਣ ਦੇ ਵੀ ਕਾਫੀ ਝਿੜਕਾਂ ਪਈਆਂ। ਫਟਾਫਟ ਜਾ ਕੇ ਸੁਰਜੀਤ ਕੌਰ ਦਵਾਈਆਂ ਦਾ ਡੱਬਾ ਲੈ ਆਈ। ਛੇਤੀ ਛੇਤੀ ਕੁਝ ਦਵਾਈਆਂ ਦੀਪਕ ਨੂੰ ਦੇਣ ਲੱਗੀ। ਸਰਗੁਣ ਹੈਰਾਨ ਸੀ, ਥੋੜ੍ਹੇ ਜਿਹੇ ਭਿੱਜਣ ਨਾਲ ਮੰਮੀ ਜੀ ਇੰਨੇ ਨਾਰਾਜ਼ ਕਿਉਂ ਹੋ ਰਹੇ ਨੇ? ਸ਼ਾਮ ਹੁੰਦੇ ਹੀ ਦੀਪਕ ਨੂੰ ਪੇਟ ਵਿੱਚ ਤੇਜ਼ ਦਰਦ ਹੋਣ ਲੱਗਿਆ ਤੇ ਨਾਲ ਹੀ ਬੁਖਾਰ ਹੋ ਗਿਆ। ਸੱਸ ਉਸ ਨਾਲ ਬੜੀ ਨਾਰਾਜ਼ ਸੀ। ਫੈਮਿਲੀ ਡਾਕਟਰ ਵੀ ਆਏ। ਅੰਦਰ ਜਾ ਕੇ ਦੀਪਕ ਨੂੰ ਚੈੱਕ ਕਰਨ ਲੱਗੇ। ਕੋਲ ਹੀ ਸੁਰਜੀਤ ਕੌਰ ਵੀ ਬੈਠੀ ਸੀ। ਸੁਰਜੀਤ ਕੌਰ ਨੇ ਚਾਹ ਬਣਾਉਣ ਦੇ ਬਹਾਨੇ ਸਰਗੁਣ ਨੂੰ ਰਸੋਈ ਵਿੱਚ ਭੇਜ ਦਿੱਤਾ। ਜਦੋਂ ਸਰਗੁਣ ਡਾਕਟਰ ਸਾਹਿਬ ਦੇ ਲਈ ਚਾਹ ਲੈ ਕੇ ਕਮਰੇ ਦੇ ਦਰਵਾਜ਼ੇ ਤੱਕ ਪਹੁੰਚੀ, ਅੰਦਰ ਹੋ ਰਹੀਆਂ ਗੱਲਾਂ ਸੁਣ ਕੇ ਇੱਕਦਮ ਸੁੰਨ ਹੋ ਗਈ। ਡਾਕਟਰ ਸੁਰਜੀਤ ਕੌਰ ਨੂੰ ਹੌਲੀ ਆਵਾਜ਼ ਵਿੱਚ ਕਹਿ ਰਿਹਾ ਸੀ, ਲਾਸਟ ਸਟੇਜ ਵਿੱਚ ਇਹ ਲਾਪਰਵਾਹੀ ਠੀਕ ਨਹੀਂ ਹੈ। ਤੁਹਾਨੂੰ ਤਾਂ ਮੈਂ ਇਸ ਦਾ ਵਿਆਹ ਕਰਵਾਉਣ ਤੋਂ ਵੀ ਰੋਕਿਆ ਸੀ, ਪਰ ਤੁਸੀਂ ਨਹੀਂ ਮੰਨੇ। ਸਰਗੁਣ ਦੀਆਂ ਅੱਖਾਂ ਦੇ ਸਾਹਮਣੇ ਹਨੇਰਾ ਛਾਉਣ ਲੱਗਿਆ। ਐਵੇਂ ਲੱਗਿਆ ਜਿਵੇਂ ਚੱਕਰ ਖਾ ਕੇ ਗਿਰ ਜਾਊਗੀ। ਉਸੇ ਵਕਤ ਉਸਦੀ ਜਠਾਣੀ ਪਤਾ ਨਹੀਂ ਕਿੱਧਰ ਤੋਂ ਆ ਕੇ ਉਸ ਨੂੰ ਸਹਾਰਾ ਦੇ ਕੇ ਨਾਲ ਦੇ ਕਮਰੇ ਵਿੱਚ ਖਿੱਚ ਕੇ ਲੈ ਗਈ। ਹੌਲੀ-ਹੌਲੀ ਫੁਸਫੁਸਾਉਂਦੇ ਹੋਏ ਦੱਸਣ ਲੱਗੀ, ਦੀਪਕ ਨੂੰ ਤਾਂ ਕੈਂਸਰ ਹੈ, ਉਹ ਵੀ ਲਾਸਟ ਸਟੇਜ 'ਤੇ ਹੈ। ਡਾਕਟਰ ਸਾਹਿਬ ਨੇ ਤਾਂ ਇਹਨਾਂ ਨੂੰ ਦੀਪਕ ਦਾ ਵਿਆਹ ਕਰਨ ਤੋਂ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਸੀ। ਇਹ ਸਭ ਸੁਣ ਕੇ ਤਾਂ ਸਰਗੁਣ ਜਿਵੇਂ ਸੁੰਨ ਹੀ ਹੋ ਗਈ। ਇਸ ਗੱਲ ਨੂੰ ਲੁਕੋ ਕੇ ਉਸ ਦਾ ਵਿਆਹ ਕਰਵਾਇਆ ਗਿਆ ਤਾਂ ਕਿ ਦੀਪਕ ਮਰਨ ਤੋਂ ਪਹਿਲਾਂ ਆਪਣੀ ਆਖਰੀ ਖੁਆਇਸ਼ ਪੂਰੀ ਕਰ ਸਕੇ। ਸੱਸ ਨੇ ਸਿਰਫ ਆਪਣੇ ਪੁੱਤ ਦੇ ਬਾਰੇ ਵਿੱਚ ਸੋਚਿਆ। ਹੁਣ ਉਹਦਾ ਕੀ ਹੋਊਗਾ? ਦੀਪਕ ਤੋਂ ਬਿਨਾਂ ਉਹ ਇਕੱਲੇ ਕਿਵੇਂ ਰਹਿ ਸਕਦੀ ਹੈ? ਦੀਪਕ ਨਾਲ ਵੀ ਉਸਨੂੰ ਨਫ਼ਰਤ ਹੋਣ ਲੱਗੀ। ਅਜਿਹੇ ਸੁੱਖ ਦੀ ਕਾਮਨਾ ਹੀ ਕਿਉਂ ਕਰਨਾ ਜਿਸ ਨਾਲ ਦੂਜਿਆਂ ਨੂੰ ਸਿਰਫ ਦੁੱਖ ਹੀ ਮਿਲੇ। ਉਦੋਂ ਹੀ ਸੁਰਜੀਤ ਕੌਰ ਉਸ ਨੂੰ ਬੁਲਾਉਂਦੀ ਹੋਈ ਆਈ, ਸਰਗੁਣ, ਸਰਗੁਣ, ਤੈਨੂੰ ਦੀਪਕ ਬੁਲਾ ਰਿਹਾ, ਛੇਤੀ ਚੱਲ। ਉਹ ਭਾਰੀ ਮਨ ਨਾਲ ਕਮਰੇ ਦੇ ਦਰਵਾਜ਼ੇ 'ਤੇ ਜਾ ਕੇ ਖੜ੍ਹੀ ਹੋਈ। ਮੰਜੇ 'ਤੇ ਪਿਆ ਉਸਦਾ ਪਤੀ ਪਾਣੀ ਬਿਨਾਂ ਮਛਲੀ ਵਾਂਗ ਤੜਪ ਰਿਹਾ ਸੀ। ਦਰਦ ਨਾਲ ਉਸਦੇ ਬੁੱਲ੍ਹ ਨੀਲੇ ਪੈ ਗਏ। ਸਰਗੁਣ ਨੇ ਕਦੇ ਮੌਤ ਨੂੰ ਇੰਨੇ ਨੇੜੇ ਤੋਂ ਨਹੀਂ ਸੀ ਦੇਖਿਆ। ਘਬਰਾਹਟ ਨਾਲ ਉਸਦੇ ਕਦਮ ਉੱਥੇ ਹੀ ਜੰਮ ਗਏ। ਅਚਾਨਕ ਦੀਪਕ ਦਰਦ ਨਾਲ ਤੜਫ ਉੱਠਿਆ ਤੇ ਉਸਦੀਆਂ ਅੱਖਾਂ ਦੀਆਂ ਪੁਤਲੀਆਂ ਪਲਟ ਗਈਆਂ। ਸੁਰਜੀਤ ਕੌਰ ਗੁੱਸੇ ਨਾਲ ਉਬਲਦੀਆਂ ਹੋਈਆਂ ਨਜ਼ਰਾਂ ਨਾਲ ਉਸ ਵੱਲ ਵੇਖ ਕੇ ਬੁੜਬੁੜਾਈ, ਮਨਹੂਸ, ਮੇਰੇ ਪੁੱਤ ਨੂੰ ਖਾ ਗਈ। ਕਿੰਨੇ ਚਾਵਾਂ ਨਾਲ ਉਹ ਇਹਨੂੰ ਵਿਆਹ ਕੇ ਲਿਆਇਆ ਸੀ, ਪਰ ਇਹ ਪੁੱਠੇ ਪੈਰਾਂ ਵਾਲੀ ਨੇ ਤਾਂ ਮੇਰਾ ਘਰ ਹੀ ਬਰਬਾਦ ਕਰ ਦਿੱਤਾ। ਉਸ ਨੂੰ ਲਾਡ ਲਡਾਉਣ ਵਾਲਾ ਪੂਰਾ ਸਹੁਰਾ ਪਰਿਵਾਰ ਤੇ ਉਸ ਨੂੰ ਧੀਆਂ ਵਾਂਗੂ ਪਿਆਰ ਕਰਨ ਵਾਲੀ ਸੱਸ ਮਿੰਟ ਵਿੱਚ ਬਦਲ ਗਏ। ਹੁਣ ਸੁਰਜੀਤ ਕੌਰ ਹਰ ਵਕਤ ਉਸ ਨੂੰ ਕੋਈ ਨਾ ਕੋਈ ਲਾਂਭਾ ਦਿੰਦੀ ਰਹਿੰਦੀ। ਸਰਗੁਣ ਬਸ ਦੁੱਖ ਸਹਿੰਦੀ ਹੋਈ ਇੱਕ ਬੁੱਤ ਬਣ ਕੇ ਰਹਿ ਗਈ ਸੀ।
ਉਸ ਤੋਂ ਬਾਅਦ ਸਰਗੁਣ ਨੂੰ ਕੁਝ ਸੁੱਧ ਨਾ ਰਹੀ। ਸੱਸ ਨੇ ਠੀਕ ਤੇਰ੍ਹਵੀਂ ਵਾਲੇ ਦਿਨ ਚਿੱਟੇ ਸੂਟ ਵਿੱਚ ਸਾਰੇ ਗਹਿਣੇ ਉਤਾਰ ਕੇ ਘਰ ਦੇ ਪੁਰਾਣੇ ਡਰਾਈਵਰ ਦੇ ਨਾਲ ਉਸ ਨੂੰ ਉਸਦੇ ਪੇਕੇ ਭੇਜ ਦਿੱਤਾ। ਸਰਗੁਣ ਦੀ ਮਾਂ ਨੇ ਜਿਵੇਂ ਹੀ ਦਰਵਾਜ਼ਾ ਖੋਲ੍ਹਿਆ, ਸਰਗੁਣ ਦਰਵਾਜ਼ੇ 'ਤੇ ਜਿੰਦਾ ਲਾਸ਼ ਬਣੀ ਵਿਧਵਾ ਦੇ ਲਿਬਾਸ ਵਿੱਚ ਸਿਰ ਝੁਕਾ ਕੇ ਖੜ੍ਹੀ ਸੀ। ਉਹ ਸੱਚਮੁੱਚ ਪੱਥਰ ਬਣ ਗਈ ਸੀ। ਮਾਂ ਨੇ ਫਟਾਫਟ ਉਸ ਨੂੰ ਗਲੇ ਨਾਲ ਲਗਾਇਆ, ਉਸ ਨੂੰ ਦਿਲ ਖੋਲ੍ਹ ਕੇ ਰੋਣ ਲਈ ਕਿਹਾ, ਪਰ ਉਸ ਦੀਆਂ ਅੱਖਾਂ ਦੇ ਹੰਝੂ ਤਾਂ ਸੁੱਕ ਚੁੱਕੇ ਸੀ। ਪੂਰਾ ਦਿਨ ਕਿਸੇ ਹਨੇਰੇ ਕੋਨੇ ਵਿੱਚ ਬੈਠੀ ਰਹਿੰਦੀ। ਸੁਰਜੀਤ ਕੌਰ ਦੇ ਕਹੇ ਸ਼ਬਦ ਉਸਦੇ ਮਨ ਦਿਮਾਗ ਵਿੱਚ ਨੱਚਦੇ ਰਹਿੰਦੇ। ਮਨਹੂਸ। ਉਸਦਾ ਪੂਰਾ ਸਰੀਰ ਸਦਮੇ ਵਿੱਚ ਸੀ। ਪਰਮਾਤਮਾ ਨੂੰ ਸ਼ਾਇਦ ਉਸ 'ਤੇ ਤਰਸ ਨਹੀਂ ਸੀ ਆ ਰਿਹਾ। ਉਸੇ ਵਕਤ ਉਸ ਨੂੰ ਇੱਕ ਹੋਰ ਝਟਕਾ ਲੱਗਿਆ, ਜਦ ਪਤਾ ਲੱਗਿਆ ਕਿ ਸਰਗੁਣ ਮਾਂ ਬਣਨ ਵਾਲੀ ਹੈ। ਕਾਫੀ ਸੋਚ ਵਿਚਾਰ ਕੇ ਸਰਗੁਣ ਦੇ ਪਾਪਾ ਨੇ ਕਮਰ ਕੱਸ ਲਈ। ਉਹਨਾਂ ਨੇ ਉਸ ਦਾ ਦਾਖਲਾ ਨਰਸਿੰਗ ਦੀ ਪੜ੍ਹਾਈ ਲਈ ਮੈਡੀਕਲ ਕਾਲਜ ਵਿੱਚ ਕਰਵਾ ਦਿੱਤਾ। ਸਰਗੁਣ ਬਸ ਕਠਪੁਤਲੀ ਦੀ ਤਰ੍ਹਾਂ ਉਹਨਾਂ ਦੇ ਕਹੇ ਅਨੁਸਾਰ ਕੰਮ ਕਰਦੀ ਰਹਿੰਦੀ। ਉਸਦੇ ਪਾਪਾ ਹਰ ਰੋਜ਼ ਆਪਣੀ ਝੁਕਦੀ ਜਾ ਰਹੀ ਪਿੱਠ ਸਿੱਧੀ ਕਰਦੇ ਹੋਏ ਬੱਚਿਆਂ ਦੀ ਤਰ੍ਹਾਂ ਉਸਦਾ ਹੱਥ ਫੜ ਕੇ ਕਾਲਜ ਲੈ ਜਾਂਦੇ ਤੇ ਛੁੱਟੀ ਵਕਤ ਉਸ ਨੂੰ ਲੈਣ ਗੇਟ 'ਤੇ ਖੜ੍ਹੇ ਮਿਲਦੇ। ਮਈ ਦੀ ਤਪਦੀ ਗਰਮੀ ਦੇ ਦਿਨਾਂ ਵਿੱਚ ਸਰਗੁਣ ਨੇ ਇੱਕ ਪੁੱਤ ਨੂੰ ਜਨਮ ਦਿੱਤਾ। ਸਰਗੁਣ ਦੇ ਪੁੱਤ ਦੀ ਦੇਖਭਾਲ ਉਸਦੀ ਮਾਂ ਕਰਦੀ, ਉਹ ਉਸ ਵੱਲ ਬਿਲਕੁਲ ਧਿਆਨ ਨਾ ਦਿੰਦੀ। ਨਰਸਿੰਗ ਦੀ ਪੜ੍ਹਾਈ ਖਤਮ ਹੋਣ ਵਾਲੀ ਸੀ। ਸਰਗੁਣ ਨੂੰ ਕਈ ਵਾਰ ਆਪਣੇ ਪੁੱਤ 'ਤੇ ਪਿਆਰ ਆਉਂਦਾ, ਪਰ ਜਦ ਉਸ ਨੂੰ ਗੋਦੀ ਵਿੱਚ ਚੁੱਕਦੀ ਤਾਂ ਦੀਪਕ ਦਾ ਧੋਖਾ ਉਸ ਦੀਆਂ ਅੱਖਾਂ ਅੱਗੇ ਘੁੰਮ ਜਾਂਦਾ, ਕਿਉਂਕਿ ਉਸ ਦਾ ਪੁੱਤ ਬਿਲਕੁਲ ਹੀ ਦੀਪਕ ਵਰਗਾ ਸੀ, ਗੋਰਾ ਚਿੱਟਾ, ਸੋਹਣਾ ਸੁਨੱਖਾ। ਕਹਿੰਦੇ ਨੇ ਵਕਤ ਹਰ ਜ਼ਖਮ ਭਰ ਦਿੰਦਾ ਹੈ। ਉਸੇ ਤਰ੍ਹਾਂ ਸਰਗੁਣ ਦੇ ਜ਼ਖਮ ਵੀ ਭਰਨ ਲੱਗੇ, ਪਰ ਧੀ ਦਾ ਦੁੱਖ ਇੰਨਾ ਵੱਡਾ ਸੀ ਕਿ ਉਸਨੇ ਉਸਦੇ ਬਜ਼ੁਰਗ ਪਿਤਾ ਨੂੰ ਤੋੜ ਕੇ ਰੱਖ ਦਿੱਤਾ। ਉੱਪਰ ਤੋਂ ਸ਼ਾਂਤ ਦਿਖਣ ਵਾਲੇ ਪਿਤਾ ਦੇ ਦਿਲ ਵਿੱਚ ਉੱਠਦੇ ਜਵਾਰ ਭਾਟੇ ਨੇ ਉਹਨਾਂ ਨੂੰ ਦਿਲ ਦੇ ਦੌਰੇ ਨਾਲ ਹਸਪਤਾਲ ਪਹੁੰਚਾ ਦਿੱਤਾ। ਅੜੀ ਚਟਾਨ ਵਰਗਾ ਸਹਾਰਾ ਦੇਣ ਵਾਲੇ ਪਾਪਾ ਨੂੰ ਕਮਜ਼ੋਰ ਪੈਂਦਾ ਦੇਖ ਕੇ ਸਰਗੁਣ ਜਿਵੇਂ ਨੀਂਦ 'ਚੋਂ ਉੱਠੀ। ਉਸਨੇ ਆਪਣੇ ਪਾਪਾ ਦੀ ਸੇਵਾ ਵਿੱਚ ਦਿਨ ਰਾਤ ਇੱਕ ਕਰ ਦਿੱਤਾ। ਹੁਣ ਉਸਦੇ ਪਿਤਾ ਦੀ ਤਬੀਅਤ ਵਿੱਚ ਸੁਧਾਰ ਹੋਣ ਲੱਗਿਆ ਸੀ। ਉਹਨਾਂ ਦੇ ਚਿਹਰੇ 'ਤੇ ਰੰਗਤ ਵਾਪਸ ਆਉਣ ਲੱਗੀ। ਸਰਗੁਣ ਹੁਣ ਨਿਸ਼ਚਿੰਤ ਹੋ ਗਈ। ਇੱਕ ਦਿਨ ਹਸਪਤਾਲ ਵਿੱਚ ਪਾਪਾ ਦੇ ਬੈੱਡ ਨਾਲ ਲੱਗੇ ਸੋਫੇ 'ਤੇ ਹੀ ਸੌਣ ਦੀ ਕੋਸ਼ਿਸ਼ ਕਰ ਰਹੀ ਸੀ। ਖਿੜਕੀ ਵਿੱਚੋਂ ਆ ਰਹੀ ਚੰਦ ਦੀ ਰੌਸ਼ਨੀ ਨੇ ਪੂਰੇ ਕਮਰੇ ਵਿੱਚ ਚਾਨਣ ਫੈਲਾ ਰੱਖਿਆ ਸੀ। ਪਾਪਾ ਨੇ ਉਸ ਨੂੰ ਹੌਲੀ ਦੇਣੇ ਆਵਾਜ਼ ਮਾਰ ਕੇ ਆਪਣੇ ਕੋਲ ਬਿਠਾਇਆ।
ਤੇ ਉਸਦੇ ਸਿਰ ਤੇ ਹੱਥ ਫੇਰਦੇ ਹੋਏ ਬੋਲੇ, ਪੁੱਤ, ਤੂੰ ਆਪਣੇ ਪੈਰਾਂ ਤੇ ਖੜ੍ਹਾ ਹੋਣਾ, ਉਹ ਵੀ ਮਜ਼ਬੂਤੀ ਨਾਲ। ਜੇ ਮੈਨੂੰ ਕੁਝ ਹੋ ਜਾਂਦਾ ਤਾਂ ਆਪਣੀ ਮਾਂ ਤੇ ਆਪਣੇ ਪੁੱਤ ਨੂੰ ਤੂੰ ਹੀ ਸੰਭਾਲਣਾ ਸੀ। ਇਸ ਲਈ ਮਜ਼ਬੂਤ ਬਣ, ਪਿਛਲੀਆਂ ਗੱਲਾਂ ਭੁੱਲ ਜਾ ਪੁੱਤ, ਅੱਗੇ ਜ਼ਿੰਦਗੀ ਬਹੁਤ ਪਈ ਹੈ। ਸਰਗੁਣ ਅੱਖਾਂ ਵਿੱਚ ਹੰਝੂ ਭਰ ਕੰਬਦੀ ਆਵਾਜ਼ ਵਿੱਚ ਬੋਲੀ, ਮੇਰੇ ਵਰਗੀ ਮਨਹੂਸ? ਪਾਪਾ ਨੇ ਉਸਦੀ ਗੱਲ ਕੱਟਦੇ ਹੋਏ ਕਿਹਾ, ਤੂੰ ਮਨਹੂਸ ਨਹੀਂ, ਬਸ ਇੱਕ ਧੋਖੇ ਤੇ ਦੁਰਘਟਨਾ ਦਾ ਸ਼ਿਕਾਰ ਹੋ ਗਈ ਸੀ, ਜਿਸ ਵਿੱਚ ਗਲਤੀ ਤੇਰੀ ਨਹੀਂ ਮੇਰੀ ਸੀ। ਅਕਸਰ ਮੈਨੂੰ ਪਛਤਾਵਾ ਹੁੰਦਾ ਹੈ, ਤੇਰਾ ਵਿਆਹ ਕਰਨ ਤੋਂ ਪਹਿਲਾਂ ਮੈਨੂੰ ਹੋਰ ਛਾਣਬੀਣ ਕਰਨੀ ਚਾਹੀਦੀ ਸੀ। ਅੱਖਾਂ ਵਿੱਚ ਹੰਝੂ ਭਰੇ ਹੋਏ ਉਹਨਾਂ ਨੇ ਆਪਣੀ ਗੱਲ ਅੱਗੇ ਵਧਾਈ, ਅਸਲ ਗੁਨਾਹਗਾਰ ਧੋਖਾ ਦੇਣ ਵਾਲੇ ਲੋਕ ਨੇ। ਇੱਕ ਗੱਲ ਹੋਰ ਪੁੱਤ, ਤੂੰ ਉਹਨਾਂ ਦਾ ਬਦਲਾ ਆਪਣੇ ਪੁੱਤ ਨਾਲ ਨਾ ਲੈ, ਉਸ ਦਾ ਖਿਆਲ ਤੈਨੂੰ ਹੀ ਰੱਖਣਾ ਪੈਣਾ। ਇਸ ਵਿੱਚ ਉਸ ਛੋਟੇ ਜਿਹੇ ਬੱਚੇ ਦਾ ਕੀ ਕਸੂਰ ਹੈ? ਮਨਹੂਸ ਤੂੰ ਨਹੀਂ, ਤੇਰੀ ਸੱਸ ਹੈ, ਜਿਸ ਨੇ ਪੁੱਤ ਤਾਂ ਗਵਾਇਆ ਹੀ ਸੀ, ਨੂੰਹ ਤੇ ਪੋਤੇ ਨੂੰ ਵੀ ਗਵਾ ਦਿੱਤਾ। ਪਰ ਕਦੇ ਨਾ ਕਦੇ ਭਗਵਾਨ ਉਹਨਾਂ ਨੂੰ ਉਹਨਾਂ ਦੀਆਂ ਗਲਤੀਆਂ ਦਾ ਸ਼ੀਸ਼ਾ ਜ਼ਰੂਰ ਦਿਖਾਉਣਗੇ। ਈਸ਼ਵਰ ਦੇ ਇਨਸਾਫ ਤੇ ਮੈਨੂੰ ਪੂਰਾ ਵਿਸ਼ਵਾਸ ਹੈ। ਪਾਪਾ ਨਾਲ ਗੱਲਾਂ ਕਰ ਸਰਗੁਣ ਨੂੰ ਲੱਗਿਆ ਜਿਵੇਂ ਉਸਦੇ ਦਿਲ ਤੋਂ ਭਾਰੀ ਬੋਝ ਉਤਰ ਗਿਆ। ਨਰਸਿੰਗ ਕਰਕੇ ਸ਼ਹਿਰ ਦੇ ਇੱਕ ਚੰਗੇ ਹਸਪਤਾਲ ਵਿੱਚ ਉਸ ਨੂੰ ਨੌਕਰੀ ਮਿਲ ਗਈ। ਪੁੱਤ ਦੇ ਨਾਲ ਖੇਡ ਕੇ ਆਪਣਾ ਦੁੱਖ ਭੁੱਲ ਹੱਸਣ ਲੱਗੀ। ਕਿਸੇ ਨਾ ਕਿਸੇ ਤੋਂ ਉਸ ਨੂੰ ਆਪਣੇ ਸਹੁਰਿਆਂ ਦੀਆਂ ਖਬਰਾਂ ਮਿਲਦੀਆਂ ਰਹਿੰਦੀਆਂ। ਦਿਓਰ ਦਾ ਵਿਆਹ, ਉਸਦੇ ਘਰ ਧੀ ਹੋਣ ਦੀ ਖਬਰ ਮਿਲੀ, ਪਰ ਸਰਗੁਣ ਦੇ ਸਹੁਰਿਆਂ ਨੇ ਕਦੇ ਉਸ ਨੂੰ ਯਾਦ ਨਹੀਂ ਕੀਤਾ। ਸਰਗੁਣ ਨੇ ਪਿੱਛੇ ਮੁੜ ਕੇ ਦੇਖਣ ਦੇ ਬਦਲੇ ਆਪਣੇ ਆਪ ਨੂੰ ਤੇ ਆਪਣੇ ਪੁੱਤ ਨੂੰ ਸੰਭਾਲਣ ਤੇ ਧਿਆਨ ਦਿੱਤਾ। ਸਰਗੁਣ ਹਸਪਤਾਲ ਪਹੁੰਚੀ। ਆਈ ਸੀ ਯੂ ਦੇ ਸਾਹਮਣੇ ਤੋਂ ਗੁਜ਼ਰ ਰਹੀ ਸੀ ਤਾਂ ਸਾਹਮਣੇ ਦਿਓਰ ਤੇ ਜੇਠ ਖੜ੍ਹੇ ਦੇਖੇ। ਪਤਾ ਲੱਗਿਆ ਸੱਸ ਬਿਮਾਰ ਹੈ, ਉਸ ਨੂੰ ਇਸੇ ਹਸਪਤਾਲ ਵਿੱਚ ਭਰਤੀ ਕੀਤਾ ਗਿਆ। ਸੁਰਜੀਤ ਕੌਰ ਨੂੰ ਇਸ ਗੱਲ ਦਾ ਬਹੁਤ ਦੁੱਖ ਸੀ ਕਿ ਸਰਗੁਣ ਦੇ ਪੁੱਤ ਤੋਂ ਇਲਾਵਾ ਉਹਨਾਂ ਦੇ ਕੋਈ ਹੋਰ ਪੋਤਾ ਨਹੀਂ, ਬਸ ਪੋਤੀਆਂ ਹੀ ਨੇ। ਹੁਣ ਉਹ ਸਰਗੁਣ ਤੇ ਆਪਣੇ ਪੋਤੇ ਨੂੰ ਯਾਦ ਕਰਕੇ ਉਹ ਇੱਕ ਵਾਰ ਆਪਣੇ ਪੋਤੇ ਦਾ ਮੂੰਹ ਦੇਖਣਾ ਚਾਹੁੰਦੀ ਹੈ। ਤੇ ਦਿਓਰ ਨੇ ਕਿਹਾ, ਭਾਬੀ, ਬਸ ਇੱਕ ਵਾਰ ਆਪਣੇ ਪੁੱਤ ਨੂੰ ਬੇਬੇ ਦੇ ਕੋਲ ਲੈ ਆ। ਸੁਣਿਆ ਬਿਲਕੁਲ ਵੀਰੇ ਵਰਗਾ ਦਿਖਦਾ ਹੈ। ਬੇਬੇ ਉਸ ਨੂੰ ਮਿਲਣ ਲਈ ਤੜਪ ਰਹੀ ਹੈ। ਅਸੀਂ ਤਾਂ ਦੋਨੋਂ ਭਰਾ ਉਸ ਨੂੰ ਪੋਤੇ ਦਾ ਮੂੰਹ ਨਹੀਂ ਦਿਖਾ ਸਕੇ। ਉਸੇ ਵਕਤ ਜੇਠ ਬੋਲਿਆ, ਸਰਗੁਣ, ਮੈਂ ਤਾਂ ਕਹਿਣਾ ਹੁਣ ਤੂੰ ਸਾਡੇ ਨਾਲ ਆ ਕੇ ਰਹਿ। ਤੂੰ ਕਹੇਂ ਤਾਂ ਮੈਂ ਕੱਲ੍ਹ ਸਵੇਰੇ ਹੀ ਤੈਨੂੰ ਲੈਣ ਆ ਜਾਨਾ। ਸਰਗੁਣ ਬਿਨਾਂ ਕੁਝ ਕਹੇ ਆਪਣੀ ਡਿਊਟੀ ਵਾਲੇ ਕਮਰੇ ਵਿੱਚ ਚਲੀ ਗਈ। ਉਹਨਾਂ ਦੀ ਬੇਸ਼ਰਮੀ ਦੇਖ ਕੇ ਹੈਰਾਨ ਰਹਿ ਗਈ ਕਿ ਜਿਨ੍ਹਾਂ ਨੇ ਉਸਨੂੰ ਘਰ ਤੋਂ ਇੰਨੀ ਬੇਰਹਿਮੀ ਨਾਲ ਬਾਹਰ ਕੱਢਿਆ ਸੀ ਤੇ ਅੱਜ ਉਹੀ ਉਸਨੂੰ ਆਪਣੇ ਘਰ ਆਉਣ ਲਈ ਕਹਿ ਰਹੇ ਨੇ।
ਚੁੱਪਚਾਪ ਆਪਣਾ ਕੰਮ ਕਰਦੀ ਰਹੀ, ਪਰ ਉਸਦੇ ਮੱਥੇ ਤੇ ਪਈਆਂ ਲਕੀਰਾਂ ਸਪਸ਼ਟ ਕਹਿ ਰਹੀਆਂ ਸੀ ਕਿ ਉਸਦੇ ਮਨ ਵਿੱਚ ਬਹੁਤ ਵੱਡਾ ਤੂਫਾਨ ਚੱਲ ਰਿਹਾ ਹੈ। ਉਹ ਸੋਚ ਰਹੀ ਸੀ, ਪਹਿਲਾਂ ਤਾਂ ਉਸਨੂੰ ਖਿਡੌਣਾ ਸਮਝ ਕੇ ਮਰਦੇ ਹੋਏ ਪੁੱਤ ਦੀ ਇੱਛਾ ਪੂਰੀ ਕਰਨ ਲਈ ਉਸਦਾ ਵਿਆਹ ਕਰਵਾਇਆ, ਬਾਅਦ 'ਚ ਦੁੱਧ 'ਚ ਪਈ ਮੱਖੀ ਵਾਂਗ ਬਾਹਰ ਸੁੱਟ ਦਿੱਤਾ। ਅੱਜ ਆਪਣੀਆਂ ਪੋਤੀਆਂ ਨੂੰ ਪੋਤੇ ਤੋਂ ਘੱਟ ਮੰਨ ਰਹੀ ਹੈ ਕਿਉਂਕਿ ਉਹ ਕੁੜੀਆਂ ਨੇ। ਚੰਗਾ ਹੋਇਆ ਜੋ ਉਸਨੇ ਉਹ ਘਰ ਛੱਡ ਦਿੱਤਾ, ਉਹ ਅੱਜ ਅਜਿਹੇ ਘਟੀਆ ਪਰਿਵਾਰ ਦਾ ਹਿੱਸਾ ਨਹੀਂ ਹੈ। ਕੀ ਉਸਦੇ ਪੁੱਤ ਨੂੰ ਅਜਿਹੇ ਲੋਕਾਂ ਨਾਲ ਰੱਖ ਕੇ ਉਹਨਾਂ ਵਰਗਾ ਬਣਨ ਦੇਣਾ ਚਾਹੀਦਾ ਹੈ? ਬਿਲਕੁਲ ਨਹੀਂ, ਉਹ ਅਜਿਹਾ ਨਹੀਂ ਹੋਣ ਦੇਵੇਗੀ। ਮਨ ਹੀ ਮਨ ਉਸਨੇ ਕੁਝ ਫੈਸਲਾ ਕਰ ਲਿਆ। ਘਰ ਜਾਣ ਤੋਂ ਪਹਿਲਾਂ ਉਸਨੇ ਛੁੱਟੀ ਦੀ ਅਰਜ਼ੀ ਦਿੱਤੀ। ਉਸ ਰਾਤ ਉਹ ਟ੍ਰੇਨ ਵਿੱਚ ਮੁੰਡੇ ਨੂੰ ਲੈ ਕੇ ਦੂਜੇ ਸ਼ਹਿਰ ਚਲੀ ਗਈ। ਉੱਥੇ ਚੰਗੇ ਬੋਰਡਿੰਗ ਸਕੂਲ ਵਿੱਚ ਆਪਣੇ ਪੁੱਤ ਦਾ ਨਾਮ ਦਾਖਲ ਕਰਵਾ ਦਿੱਤਾ। ਕਾਫੀ ਟਾਈਮ ਤੋਂ ਉਹ ਉਸ ਦਾ ਦਾਖਲਾ ਇਸ ਸਕੂਲ ਵਿੱਚ ਕਰਵਾਉਣ ਦਾ ਮਨ ਬਣਾ ਰਹੀ ਸੀ, ਕਿਉਂਕਿ ਉਸਨੇ ਆਪਣੀ ਅੱਗੇ ਦੀ ਪੜ੍ਹਾਈ ਵੀ ਉਸੇ ਸ਼ਹਿਰ ਵਿੱਚ ਕਰਨੀ ਸੀ। ਤਿੰਨ ਚਾਰ ਦਿਨਾਂ ਬਾਅਦ ਵਾਪਸ ਆਈ। ਅਗਲੇ ਦਿਨ ਹਸਪਤਾਲ ਵਿੱਚ ਸਾਹਮਣੇ ਹੀ ਜੇਠ ਮਿਲ ਗਿਆ। ਉਸ ਨੂੰ ਦੇਖ ਕੇ ਉਸ ਵੱਲ ਆਇਆ ਤੇ ਬੋਲ ਪਿਆ, ਰਾਤੀ ਬੇਬੇ ਦੀ ਤਬੀਅਤ ਜ਼ਿਆਦਾ ਵਿਗੜ ਗਈ ਸੀ, ਤੂੰ ਕਿੱਥੇ ਸੀ? ਸਰਗੁਣ ਚੁੱਪਚਾਪ ਕਮਰੇ ਵਿੱਚ ਆਪਣੀ ਡਿਊਟੀ ਪਤਾ ਕਰਨ ਲਈ ਚਲੀ ਗਈ। ਉਸ ਦਿਨ ਉਸ ਦੀ ਡਿਊਟੀ ਸੁਰਜੀਤ ਕੌਰ ਦੇ ਕਮਰੇ ਵਿੱਚ ਹੀ ਸੀ। ਉਹ ਕਮਰੇ ਵਿੱਚ ਜਾ ਕੇ ਦਵਾਈਆਂ ਦੇਣ ਲੱਗੀ। ਸਰਗੁਣ ਨੂੰ ਦੇਖ ਕੇ ਸੁਰਜੀਤ ਕੌਰ ਇੱਕ ਆਸ ਨਾਲ ਉਸ ਨੂੰ ਆਪਣੇ ਪੋਤੇ ਬਾਰੇ ਪੁੱਛਣ ਲੱਗੀ। ਸਰਗੁਣ ਨੇ ਬੜੀ ਨਿਮਰਤਾ ਨਾਲ ਕਿਹਾ, ਪਰਮਾਤਮਾ ਨੇ ਤੁਹਾਡੇ ਘਰ ਇੰਨੀਆਂ ਧੀਆਂ ਨੂੰ ਇਸ ਲਈ ਭੇਜਿਆ ਤਾਂ ਕਿ ਤੁਸੀਂ ਉਹਨਾਂ ਦਾ ਸਨਮਾਨ ਕਰੋ। ਜਦ ਤੱਕ ਤੁਹਾਨੂੰ ਧੀਆਂ ਦੇ ਦੁੱਖ ਦਾ ਅਹਿਸਾਸ ਨਹੀਂ ਹੁੰਦਾ, ਉਦੋਂ ਤੱਕ ਤੁਸੀਂ ਆਪਣੇ ਇਕਲੌਤੇ ਪੋਤੇ ਦਾ ਮੂੰਹ ਨਹੀਂ ਦੇਖ ਸਕਦੇ। ਸੱਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਭਰੀਆਂ ਨਜ਼ਰਾਂ ਨਾਲ ਉਸ ਵੱਲ ਘੂਰਦੇ ਹੋਏ ਬੋਲੀ, ਮਨਹੂਸ, ਤੂੰ ਧੋਖਾ ਕਰ ਰਹੀ ਐ। ਮੇਰੇ ਪੋਤੇ ਨੂੰ ਲੁਕੋ ਕੇ ਨਹੀਂ ਰੱਖ ਸਕਦੀ। ਤੇਰੇ ਵਰਗੀ ਮਾਮੂਲੀ ਜਿਹੀ ਕੁੜੀ ਦੀ ਔਕਾਤ ਨਹੀਂ ਸੀ ਮੇਰੇ ਘਰ ਦੀ ਬਹੂ ਬਣਨ ਦੀ। ਉਹ ਤਾਂ ਮੈਂ ਆਪਣੇ ਪੁੱਤ ਦੀਆਂ ਖੁਸ਼ੀਆਂ ਦੇ ਅੱਗੇ ਝੁਕ ਗਈ। ਸਰਗੁਣ ਨੇ ਉਹਨਾਂ ਦੀ ਗੱਲ ਵਿੱਚ ਹੀ ਕੱਟਦੇ ਹੋਏ ਕਿਹਾ, ਮਨਹੂਸ ਮੈਂ ਨਹੀਂ, ਤੁਸੀਂ ਹੋ। ਸਭ ਪਾ ਕੇ ਖੋ ਦਿੱਤਾ ਤੁਸੀਂ। ਮੈਨੂੰ ਧੋਖਾ ਦਿੱਤਾ, ਪਰ ਭਗਵਾਨ ਨੂੰ ਧੋਖਾ ਨਹੀਂ ਦੇ ਸਕਦੇ। ਤੁਹਾਨੂੰ ਕੀ ਲੱਗਦਾ, ਇੱਕ ਮਾਮੂਲੀ ਜਿਹੇ ਗਰੀਬ ਘਰ ਦੀ ਕੁੜੀ ਦਾ ਕੋਈ ਦਿਲ ਨਹੀਂ ਹੁੰਦਾ? ਉਸਦੇ ਕੋਈ ਸੁਪਨੇ, ਕੋਈ ਅਰਮਾਨ ਨਹੀਂ ਹੁੰਦੇ? ਉਸ ਨੂੰ ਦੁੱਖ ਤਕਲੀਫ ਦਾ ਕੋਈ ਅਹਿਸਾਸ ਨਹੀਂ ਹੁੰਦਾ? ਉਸ ਪਰਮਾਤਮਾ ਦੇ ਇਨਸਾਫ ਨੂੰ ਦੇਖੋ, ਅੱਜ ਉਸੇ ਮਾਮੂਲੀ ਜਿਹੀ ਕੁੜੀ ਦੇ ਸਾਹਮਣੇ ਤੁਹਾਨੂੰ ਗਿੜਗੜਾਉਣਾ ਪੈ ਰਿਹਾ ਹੈ।
ਕਹਿ ਕੇ ਸਰਗੁਣ ਕਮਰੇ ਤੋਂ ਬਾਹਰ ਨਿਕਲ ਗਈ। ਅਗਲੀ ਸਵੇਰੇ ਸੱਸ ਦੇ ਕਮਰੇ ਦੇ ਅੱਗੇ ਭੀੜ ਦੇਖ ਕੇ ਤੇਜ਼ ਕਦਮਾਂ ਨਾਲ ਉੱਥੇ ਪਹੁੰਚੀ। ਪਤਾ ਲੱਗਿਆ ਕਿ ਹੁਣੇ-ਹੁਣੇ ਦਿਲ ਦਾ ਦੌਰਾ ਪੈਣ ਨਾਲ ਸੱਸ ਗੁਜ਼ਰ ਗਈ ਹੈ। ਕੋਲ ਖੜ੍ਹੇ ਹਸਪਤਾਲ ਦੇ ਵਾਰਡ ਬੁਆਏ ਨੂੰ ਕਹਿੰਦੇ ਹੋਏ ਸੁਣਿਆ, ਦਿਲ ਦੀ ਮਰੀਜ਼ ਸੀ। ਕਿੰਨੀ ਵਾਰ ਡਾਕਟਰ ਸਾਹਿਬ ਨੇ ਇਹਨਾਂ ਨੂੰ ਸ਼ਾਂਤ ਰਹਿਣ ਦੀ ਸਲਾਹ ਦਿੱਤੀ ਸੀ। ਹਜੇ ਵੀ ਆਪਣੀਆਂ ਨੂੰਹਾਂ ਨੂੰ ਪੁੱਤ ਨਾ ਹੋਣ ਕਰਕੇ ਜ਼ੋਰ-ਜ਼ੋਰ ਨਾਲ ਕੋਸ ਰਹੀ ਸੀ। ਨਾਲ ਹੀ ਦਿਲ ਦਾ ਦੌਰਾ ਪੈ ਗਿਆ। ਸਰਗੁਣ ਨੇ ਪਾਪਾ ਨੂੰ ਫੋਨ ਕਰਕੇ ਸੱਸ ਦੇ ਗੁਜ਼ਰਨ ਦੀ ਖਬਰ ਦਿੱਤੀ। ਉਹ ਦਫ਼ਤਰ ਵਿੱਚ ਮੱਥੇ ਤੇ ਹੱਥ ਰੱਖ ਕੇ ਬੈਠੀ ਸੋਚ ਵਿੱਚ ਡੁੱਬੀ ਸੀ। ਪੋਤੇ ਨਾਲ ਨਾ ਮਿਲਵਾ ਕੇ ਉਸਨੇ ਕਿਤੇ ਗਲਤੀ ਤਾਂ ਨਹੀਂ ਕਰ ਦਿੱਤੀ? ਉਸੇ ਵਕਤ ਪਾਪਾ ਦੀ ਪਿੱਛੇ ਤੋਂ ਆਵਾਜ਼ ਆਈ, ਸਰਗੁਣ, ਜਿਸ ਦੇ ਕੋਲ ਸਭ ਕੁਝ ਹੋਵੇ ਉਹ ਫੇਰ ਵੀ ਖੁਸ਼ ਨਾ ਹੋਵੇ, ਉਸ ਪਰਮਾਤਮਾ ਦਾ ਹੱਥ ਜੋੜ ਕੇ ਸ਼ੁਕਰ ਅਦਾ ਨਾ ਕਰੇ। ਇਹ ਉਸ ਈਸ਼ਵਰ ਦੀ ਮਰਜ਼ੀ ਤੇ ਇਨਸਾਫ ਸੀ ਜੋ ਤੂੰ ਸੁਰਜੀਤ ਕੌਰ ਨੂੰ ਉਹਨਾਂ ਦੇ ਪੋਤੇ ਨਾਲ ਨਹੀਂ ਮਿਲਣ ਦਿੱਤਾ। ਦੋਸਤੋ, ਸਰਗੁਣ ਨੇ ਆਪਣੀ ਸੱਸ ਨੂੰ ਉਹਨਾਂ ਦੇ ਪੋਤੇ ਨਾਲ ਨਾ ਮਿਲਵਾ ਕੇ ਸਹੀ ਕੀਤਾ ਜਾਂ ਗਲਤ? ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।